ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਆਪਾਂ U G C NET Punjabi ਦੀ ਤਿਆਰੀ ਕਰ ਰਹੇ ਹਾਂ ਤੇ ਕੱਲ ਅਸੀਂ ਕਰਿਆ ਸੀ ਸਾਹਿਤ ਦਾ ਹੋਰ ਅਨੁਸ਼ਾਸਨਾਂ ਨਾਲ ਸੰਬੰਧ, ਜਿਹਦੇ ਵਿੱਚ ਅਸੀਂ ਸਾਹਿਤ ਅਤੇ ਮਨੋਵਿਗਿਆਨ ਦਾ, ਸਾਹਿਤ ਅਤੇ ਰਾਜਨੀਤੀ ਦਾ ਅਤੇ ਸਾਹਿਤ ਅਤੇ ਇਤਿਹਾਸ ਦਾ ਸੰਬੰਧ ਜੋ ਹੈ ਕਰਿਆ ਸੀ। ਇਸ ਦੇ ਤਿੰਨ ਪੁਆਇੰਟ ਬਚ ਗਏ ਨੇ, ਜੋ ਕਿ ਹੈ ਸਾਹਿਤ ਅਤੇ ਸੱਭਿਆਚਾਰ, ਸਾਹਿਤ ਅਤੇ ਰਾਜਨੀਤੀ ਅਤੇ ਸਾਹਿਤ ਅਤੇ ਦਰਸ਼ਨ। ਇਹ ਅਸੀਂ ਅੱਜ ਕਰ ਲਾਂਗੇ ਤੇ ਜਿਹਦੇ ਨਾਲ ਕਿ ਸਾਡਾ ਜਿਹੜਾ ਹੈ ਦੂਜਾ ਟੌਪਿਕ ਵੀ ਹੋ ਜਾਏਗਾ ਤੇ ਅਸੀਂ ਪਹਿਲੇ ਯੂਨਿਟ ਦੇ ਦੋ ਟੌਪਿਕ ਕਲੀਅਰ ਕਰ ਲਾਂਗੇ ਅੱਜ, ਤੇ ਕੱਲ ਤੋਂ ਅਸੀਂ ਤੀਜਾ ਟੌਪਿਕ ਜੋ ਹੈ ਸਟਾਰਟ ਕਰਾਂਗੇ। ਤਾਂ ਚਲੋ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਤਾਂ ਪਹਿਲਾ ਜਿਹੜਾ ਹੈ ਕਿ ਸਾਹਿਤ ਅਤੇ ਸੱਭਿਆਚਾਰ, ਸਾਹਿਤ ਅਤੇ ਸੱਭਿਆਚਾਰ ਦਾ ਆਪਸ ਵਿੱਚ ਕੀ ਸੰਬੰਧ ਹੈ? ਇਹਨਾਂ ਦੋਨਾਂ ਦਾ ਆਧਾਰ ਸਮਾਜ ਹੈ, ਕਿ ਚਾਹੇ ਤਾਂ ਸਾਹਿਤ ਹੈ ਅਤੇ ਚਾਹੇ ਸੱਭਿਆਚਾਰ ਹੈ, ਇਹਨਾਂ ਦੋਨਾਂ ਦਾ ਆਧਾਰ ਕੀ ਹੈ? ਸਮਾਜ ਹੈ। ਆਪਾਂ ਪੜ੍ਹਿਆ ਸੀਗਾ ਸਾਹਿਤ ਅਤੇ ਸਮਾਜ ਦਾ ਆਪਸ ਵਿੱਚ ਸੰਬੰਧ, ਕਿ ਜਿਹੜਾ ਸਾਹਿਤਕਾਰ ਹੈ ਉਹ ਸਮਾਜ ਵਿੱਚ ਰਹਿੰਦਾ ਹੈ ਅਤੇ ਆਪਣੀ ਰਚਨਾਵਾਂ ਵਿਚਲੇ ਵਿਸ਼ੇ ਵੀ ਉਹ ਸਮਾਜ ਵਿੱਚੋਂ ਹੀ ਲੈਂਦਾ ਹੈ, ਅਤੇ ਜਿਹੜਾ ਸੱਭਿਆਚਾਰ ਹੁੰਦਾ ਹੈ ਉਹ ਵੀ ਸਮਾਜ ਨਾਲ ਹੀ ਸੰਬੰਧਿਤ ਹੁੰਦਾ ਹੈ, ਕਿਉਂਕਿ ਹਰ ਇੱਕ ਸਮਾਜ ਦਾ ਆਪੋ ਆਪਣਾ ਸੱਭਿਆਚਾਰ ਹੁੰਦਾ ਹੈ। ਸੱਭਿਆਚਾਰ ਦੇ ਬਦਲਣ ਨਾਲ ਸਾਹਿਤ ਵੀ ਬਦਲਦਾ ਰਹਿੰਦਾ ਹੈ। ਜਿਵੇਂ ਜਿਵੇਂ ਕਿਸੇ ਸਮਾਜ ਦਾ ਸੱਭਿਆਚਾਰ ਬਦਲਦਾ ਹੈ, ਉਵੇਂ ਉਵੇਂ ਉਸ ਦਾ ਸਾਹਿਤ ਵੀ ਬਦਲਦਾ ਰਹਿੰਦਾ ਹੈ। ਇਹ ਦੋਨੋਂ ਹੀ ਪਰਿਵਰਤਨਸ਼ੀਲ ਹਨ। ਸਾਹਿਤ ਵੀ ਅਤੇ ਸੱਭਿਆਚਾਰ ਵੀ ਦੋਨੋਂ ਹੀ ਕੀ ਹੈ? ਪਰਿਵਰਤਨਸ਼ੀਲ ਹਨ। ਸਾਹਿਤ ਦੇਖ ਲਓ, ਜਿਵੇਂ ਕਿ ਮੱਧਕਾਲ ਦਾ ਜੋ ਸਾਹਿਤ ਸੀ ਉਹ ਅੱਜ ਨਹੀਂ ਹੈ। ਮੱਧਕਾਲ ਵਿੱਚ ਸ਼ਲੋਕ, ਸ਼ਬਦ, ਬਾਣੀ, ਕਿੱਸੇ ਤੇ ਰਹਿਤਨਾਮੇ, ਪਰਚੀਆਂ, ਟਿੱਕੇ ਆਦਿ ਇਹ ਕਾਵਿ ਰੂਪ ਪ੍ਰਚਲਿਤ ਸਨ। ਪਰ ਅੱਜ ਨਾਵਲ, ਨਾਟਕ, ਕਹਾਣੀ, ਨਿੱਕੀ ਕਹਾਣੀ, ਕਵਿਤਾ ਆਦਿ ਕਾਵਿ ਰੂਪ ਪ੍ਰਚਲਿਤ ਨੇ। ਤਾਂ ਅਸੀਂ ਵੇਖ ਸਕਦੇ ਹਾਂ ਕਿ ਜਿਹੜਾ ਸਾਡਾ ਸਾਹਿਤ ਹੈ ਉਹ ਉਹਦੇ ਕਾਵਿ ਰੂਪ ਬਦਲ ਗਏ ਨੇ। ਇਸ ਦੇ ਨਾਲ ਨਾਲ ਜਿਹੜਾ ਸੱਭਿਆਚਾਰ ਹੈ ਉਹ ਵੀ ਟਾਈਮ ਦੇ ਅਨੁਸਾਰ ਬਦਲਦਾ ਰਹਿੰਦਾ ਹੈ। ਜਿਵੇਂ ਕਿ ਪੰਜਾਬ ਦਾ ਸੱਭਿਆਚਾਰ ਹੈ, ਸੱਭਿਆਚਾਰ ਵਿੱਚ ਚਾਹੇ ਸਾਡਾ ਪਹਿਰਾਵਾ ਲਗਾ ਲਓ, ਚਾਹੇ ਸਾਡਾ ਖਾਣ ਪਾਨ, ਸਾਡੀ ਰਹਿਣੀ ਬਹਿਣੀ, ਸਾਡਾ ਬੋਲ ਚਾਲ ਧੀਰੇ ਧੀਰੇ ਜੋ ਹੈ ਬਦਲ ਰਿਹਾ ਹੈ। ਜ਼ਿਆਦਾਤਰ ਸਾਡੇ ਉੱਤੇ ਜਿਹੜਾ ਹੈ ਵੈਸਟਰਨ ਕਲਚਰ ਦਾ ਅੱਜ ਕੱਲ੍ਹ ਪ੍ਰਭਾਵ ਪੈ ਰਿਹਾ ਹੈ। ਸਾਡੇ ਖਾਣ ਦੇ ਵਿੱਚ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਗਾਇਬ ਹੁੰਦਾ ਜਾ ਰਿਹਾ ਅਤੇ ਬਰਗਰ, ਪੀਜ਼ੇ ਆਪਦਾ ਸਥਾਨ ਬਣਾਉਂਦੇ ਜਾ ਰਹੇ ਨੇ। ਚਾਹੇ ਪਹਿਨਣ ਦੇ ਵਿੱਚ ਹੀ ਜੀਨ ਜੀਨਸ ਟੋਪ ਆਦਿ ਆਪਦਾ ਸਥਾਨ ਜਿਹੜਾ ਨੇ ਉਹ ਬਣਾ ਰਹੇ ਨੇ। ਸਾਡਾ ਸੱਭਿਆਚਾਰ ਹੈ ਧੀਰੇ ਧੀਰੇ ਬਦਲ ਰਿਹਾ ਹੈ, ਉੱਨਤੀ ਕਰ ਰਿਹਾ ਹੈ ਜਾਂ ਅਵਨਤੀ ਕਰ ਰਿਹਾ ਹੈ, ਇਹ ਤੁਸੀਂ ਦੇਖੋ।
ਸਾਹਿਤ ਸੱਭਿਆਚਾਰ ਦੇ ਸੰਚਾਰ ਦਾ ਮਾਧਿਅਮ ਹੈ। ਸਾਹਿਤ ਕੀ ਹੁੰਦਾ ਹੈ? ਸੱਭਿਆਚਾਰ ਦੇ ਸੰਚਾਰ ਦਾ ਮਾਧਿਅਮ ਹੁੰਦਾ ਹੈ ਕਿ ਸਾਡੇ ਸੱਭਿਆਚਾਰ ਦੇ ਅੰਦਰ ਜੋ ਜੋ ਚੀਜ਼ਾਂ ਹਨ, ਸਾਹਿਤ ਉਸ ਦਾ ਕੀ ਹੈ? ਸੰਚਾਰ ਦਾ ਮਾਧਿਅਮ ਬਣਦਾ ਹੈ। ਜਿਵੇਂ ਕਿ ਦੂਰ ਦੁਰਾਡੇ ਵਸਦੇ ਲੋਕਾਂ ਦੇ ਸੱਭਿਆਚਾਰ ਬਾਰੇ ਜਾਣਕਾਰੀ ਨਾ ਹੁੰਦੀ ਜੇਕਰ ਲਿਖਤਾਂ ਨਾ ਹੁੰਦੀਆਂ। ਦੇਖੋ, ਆਪਾਂ ਇੱਕ ਜਗ੍ਹਾ 'ਤੇ ਰਹਿੰਦੇ ਹੋਏ ਬਾਕੀ ਸਾਰੀ ਜਗ੍ਹਾਵਾਂ ਬਾਰੇ ਵੀ ਜਾਣਦੇ ਹਾਂ। ਹੁਣ ਮੈਨੂੰ ਪੰਜਾਬ ਲੁਧਿਆਣੇ ਦੇ ਵਿੱਚ ਰਹਿੰਦੀ ਨੂੰ ਪਤਾ ਹੈ ਕਿ ਹਰਿਆਣੇ ਦਾ ਕੀ ਸੱਭਿਆਚਾਰ ਹੈ, ਕੀ ਲੋਕ ਪਹਿਰਾਵਾ ਹੈ, ਕੀ ਲੋਕ ਖਾਣ ਪਾਣ ਹੈ, ਅਤੇ ਚਾਹੇ ਵਿਦੇਸ਼ਾਂ ਦੇ ਵਿੱਚ ਅਮੇਰੀਕਾ ਦੇ ਵਿੱਚ ਕੀ ਚੱਲਦਾ ਹੈ, ਕੈਨੇਡਾ ਦੇ ਵਿੱਚ ਕੀ ਚੱਲਦਾ ਹੈ, ਇਹ ਸਭ ਮੈਨੂੰ ਕਿਵੇਂ ਪਤਾ ਲੱਗਿਆ? ਕਿਉਂਕਿ ਮੈਂ ਉਹਨਾਂ ਨਾਲ ਸੰਬੰਧਿਤ ਨਾਵਲ ਪੜ੍ਹੇ ਹਨ, ਕਹਾਣੀਆਂ ਪੜ੍ਹੀਆਂ ਹਨ ਜਾਂ ਨਾਟਕ ਦੇਖੇ ਹਨ। ਆਪਾਂ ਸੁਣ ਕੇ, ਉਹਨਾਂ ਦਾ ਸਾਹਿਤ ਪੜ੍ਹ ਕੇ ਹੀ ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਸਾਹਿਤ ਸੱਭਿਆਚਾਰਕ ਉੱਨਤੀ ਦਾ ਦਰਪਣ ਹੈ। ਸਾਹਿਤ ਕੀ ਹੈ? ਸੱਭਿਆਚਾਰਕ ਉੱਨਤੀ ਦਾ ਦਰਪਣ ਹੈ। ਸਾਡੇ ਸੱਭਿਆਚਾਰ ਦੇ ਵਿੱਚ ਜਿਹੜੀ ਜਿਹੜੀ ਉੱਨਤੀ ਹੁੰਦੀ ਹੈ, ਉਹ ਅਸੀਂ ਸਾਹਿਤ ਰਾਹੀਂ ਦੇਖ ਸਕਦੇ ਹਾਂ, ਪੜ੍ਹ ਸਕਦੇ ਹਾਂ, ਸਮਝ ਸਕਦੇ ਹਾਂ। ਤਾਂ ਇਹ ਸੀ ਜੀ ਸਾਡਾ TOPIC ਸਾਹਿਤ ਅਤੇ ਸੱਭਿਆਚਾਰ। ਇਹਦੇ ਵਿੱਚ ਅਸੀਂ ਪੜ੍ਹਿਆ ਕਿ ਸਾਹਿਤ ਅਤੇ ਸੱਭਿਆਚਾਰ ਦੋਨਾਂ ਦਾ ਆਪਸ 'ਚ ਬਹੁਤ ਗਹਿਰਾ ਸੰਬੰਧ ਹੈ। ਸਾਹਿਤ ਅਤੇ ਸੱਭਿਆਚਾਰ ਦੋਨੋਂ ਚੀਜ਼ਾਂ ਕੀ ਪਰਿਵਰਤਨਸ਼ੀਲ ਹੁੰਦੀਆਂ ਹਨ। ਸਾਹਿਤ ਵੀ ਬਦਲਦਾ ਰਹਿੰਦਾ ਹੈ ਅਤੇ ਸੱਭਿਆਚਾਰ ਵੀ ਬਦਲਦਾ ਰਹਿੰਦਾ ਹੈ। ਸਾਹਿਤ ਸੱਭਿਆਚਾਰ ਤੇ ਸੰਚਾਰ ਦਾ ਮਾਧਿਅਮ ਹੁੰਦਾ ਹੈ। ਇਹ ਸਾਡੇ ਜਿਹੜੇ ਮੇਨ ਪੁਆਇੰਟ ਇਸ TOPIC ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੇ ਹਨ। ਸਾਡਾ ਜਿਹੜਾ ਦੂਜਾ TOPIC ਹੈ, ਉਹ ਹੈ ਸਾਹਿਤ ਅਤੇ ਰਾਜਨੀਤੀ। ਸਾਹਿਤ ਅਤੇ ਰਾਜਨੀਤੀ ਦਾ ਆਪਸ ਵਿੱਚ ਕੀ ਸੰਬੰਧ ਹੈ? ਸਾਹਿਤ ਅਤੇ ਰਾਜਨੀਤੀ ਆਪਸ ਵਿੱਚ ਅੰਤਰ ਸੰਬੰਧਿਤ ਹਨ। ਸਮਾਜ ਨੂੰ ਰਾਜਨੀਤੀ ਨਿਸ਼ਚਿਤ ਤੌਰ ਤੇ ਪ੍ਰਭਾਵਿਤ ਕਰਦੀ ਹੈ। ਦੇਖੋ ਕਿ ਜਿਹੜੀ ਰਾਜਨੀਤੀ ਹੁੰਦੀ ਹੈ, ਉਹ ਕਿਸੇ ਵੀ ਸਮਾਜ ਨੂੰ, ਕਿਸੇ ਵੀ ਦੇਸ਼ ਨੂੰ ਬਿਲਕੁਲ ਪ੍ਰਭਾਵਿਤ ਕਰਦੀ ਹੈ, ਕਿਉਂਕਿ ਜੋ ਸਾਡੇ ਮੌਕੇ 'ਤੇ ਰਾਜਨੀਤਿਕ ਆਗੂ ਹੋਣਗੇ, ਉਹਨਾਂ ਦੁਆਰਾ ਬਣਾਏ ਗਏ ਨਿਯਮ, ਕਾਨੂੰਨ, ਨੀਤੀਆਂ ਜਿਹੜੀਆਂ ਉਹ ਲਾਗੂ ਕਰਦੇ ਨੇ, ਤੇ ਸਾਡੇ ਸਮਾਜ ਦੇ ਉੱਤੇ ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਸਾਹਿਤ ਸਮਾਜ ਨਾਲ ਸੰਬੰਧਿਤ ਹੈ, ਸੋ ਸਾਹਿਤ ਰਾਜਨੀਤੀ ਨਾਲ ਵੀ ਸੰਬੰਧਿਤ ਹੈ। ਜਿਹੜਾ ਸਾਹਿਤ ਹੈ, ਉਹ ਸਮਾਜ ਨਾਲ ਸੰਬੰਧਿਤ ਹੈ ਅਤੇ ਸਮਾਜ ਰਾਜਨੀਤੀ ਨਾਲ ਸੰਬੰਧਿਤ ਹੈ, ਤਾਂ ਸਾਹਿਤ ਰਾਜਨੀਤੀ ਨਾਲ ਵੀ ਸੰਬੰਧਿਤ ਹੈ। ਇੱਕ ਟ੍ਰਾਇੰਗਲ ਬਣ ਜਾਂਦਾ ਹੈ, ਸਾਹਿਤ, ਸਮਾਜ, ਰਾਜਨੀਤੀ। ਪ੍ਰੋਫੈਸਰ ਸੰਤ ਸਿੰਘ ਸੇਖੋਂ, ਪ੍ਰੋਫੈਸਰ ਕਿਸ਼ਨ ਸਿੰਘ ਅਤੇ ਡਾਕਟਰ ਅਤਰ ਸਿੰਘ ਆਦਿ ਵਿਦਵਾਨਾਂ ਨੇ ਰਾਜਨੀਤੀ ਨੂੰ ਸਾਹਿਤ ਦਾ ਪ੍ਰੇਰਕ ਮੰਨਿਆ ਹੈ। ਪ੍ਰੋਫੈਸਰ ਸੰਤ ਸਿੰਘ ਸੇਖੋਂ, ਪ੍ਰੋਫੈਸਰ ਕਿਸ਼ਨ ਸਿੰਘ ਅਤੇ ਡਾਕਟਰ ਅਤਰ ਸਿੰਘ, ਇਹ ਜਿਹੜੇ ਵਿਦਵਾਨ ਨੇ, ਤੁਸੀਂ ਨਾਮ ਯਾਦ ਰੱਖਣੇ ਨੇ। ਇਹਨਾਂ ਨੇ ਕੀ ਮੰਨਿਆ ਹੈ? ਰਾਜਨੀਤੀ ਦਾ ਪ੍ਰੇਰਕ ਮੰਨਿਆ ਹੈ। ਕਿਹਨੂੰ? ਸਾਹਿਤ ਨੂੰ।
ਜੋ ਸਾਹਿਤਕਾਰ ਆਪਣੀਆਂ ਰਚਨਾਵਾਂ ਵਿੱਚ ਸਮਾਜ ਅਤੇ ਰਾਜਨੀਤੀ ਦੀ ਗੱਲ ਨਹੀਂ ਕਰਦਾ, ਉਹ ਸੁੱਤਾ ਹੋਇਆ ਹੈ। ਦੇਖੋ ਜੀ, ਅਸੀਂ ਕੀ ਵਰਡ ਯੂਜ਼ ਕਰ ਰਹੇ ਹਾਂ ਕਿ ਜੋ ਸਾਹਿਤਕਾਰ ਆਪਣੀਆਂ ਰਚਨਾਵਾਂ ਵਿੱਚ ਸਮਾਜ ਅਤੇ ਰਾਜਨੀਤੀ ਦੀ ਗੱਲ ਨਹੀਂ ਕਰਦਾ, ਉਹ ਸੁੱਤਾ ਹੋਇਆ ਹੈ। ਭਾਵ ਜਿਹੜਾ ਸਾਹਿਤਕਾਰ ਆਪਣੇ ਵਰਤਮਾਨ ਦੇ ਵਿੱਚ ਜਿਹੜੀਆਂ ਘਟਨਾਵਾਂ ਘਟ ਰਹੀਆਂ ਹਨ, ਚਾਹੇ ਉਹ ਸਮਾਜ ਦੇ ਵਿੱਚ, ਚਾਹੇ ਉਹ ਰਾਜਨੀਤੀ ਦੇ ਵਿੱਚ, ਉਹਨਾਂ ਬਾਰੇ ਗੱਲ ਨਹੀਂ ਕਰ ਸਕਦਾ, ਉਹਨਾਂ ਖਿਲਾਫ ਆਵਾਜ਼ ਨਹੀਂ ਉਠਾ ਸਕਦਾ, ਤਾਂ ਉਹ ਕੀ ਹੈ? ਸੁੱਤਾ ਹੋਇਆ ਹੈ, ਭਾਵ ਉਹ ਜਾਗਰੂਕ ਨਹੀਂ ਹੈ। ਚੰਗੇ ਸਾਹਿਤਕਾਰਾਂ ਨੇ ਸਮੇਂ-ਸਮੇਂ ਤੇ ਰਾਜਨੀਤਿਕ ਮੁੱਦੇ ਆਪਦੀਆਂ ਰਚਨਾਵਾਂ ਵਿੱਚ ਪ੍ਰਗਟ ਕੀਤੇ। ਜਿਹੜਾ ਵੀ ਕੋਈ ਇੱਕ ਚੰਗਾ ਸਾਹਿਤਕਾਰ ਹੁੰਦਾ ਹੈ, ਉਹ ਹਮੇਸ਼ਾ ਆਪਦੇ ਵਕਤ ਦੀ ਰਾਜਨੀਤੀ ਤੋਂ ਪ੍ਰਭਾਵਿਤ ਹੁੰਦਾ ਹੈ ਅਤੇ ਉਸ ਦੇ ਖਿਲਾਫ ਵੀ ਉਹ ਜਾ ਸਕਦਾ ਹੈ, ਕਿਉਂਕਿ ਅਸੀਂ ਕਹਿੰਦੇ ਹਾਂ ਨਾ ਕਿ ਸਾਹਿਤਕਾਰ ਜਿਹੜਾ ਹੈ ਸੰਵੇਦਨਸ਼ੀਲ ਹੈ, ਉਹਦੇ ਉੱਤੇ ਜਿਹੜੀਆਂ ਘਟਨਾਵਾਂ ਨੇ ਉਹ ਜ਼ਿਆਦਾ ਅਸਰ ਕਰਦੀਆਂ ਨੇ, ਤਾਂ ਉਹ ਬਿਲਕੁਲ ਸਾਡੀ ਰਾਜਨੀਤੀ ਤੋਂ ਵੀ ਪ੍ਰਭਾਵਿਤ ਹੁੰਦਾ ਹੈ ਅਤੇ ਰਾਜਨੀਤੀ ਵਿੱਚ ਜੋ ਚੀਜ਼ਾਂ ਸਹੀ ਨਹੀਂ ਹਨ, ਉਹਨਾਂ ਦੇ ਖਿਲਾਫ ਆਪਦੀ ਆਵਾਜ਼ ਉਠਾਉਂਦਾ ਹੈ, ਜੋ ਚੀਜ਼ਾਂ ਸਹੀ ਹਨ ਉਹਨਾਂ ਨੂੰ ਸਲਾਹੁੰਦਾ ਵੀ ਹੈ। ਗੁਰੂ ਨਾਨਕ ਦੇਵ ਜੀ ਦੀ ਰਚਨਾ ਬਾਬਰ ਬਾਣੀ ਇਸ ਦੀ ਇੱਕ ਵੱਡੀ ਮਿਸਾਲ ਹੈ। ਸਾਹਿਤ ਰਾਜਨੀਤੀ ਨਾਲ ਸੰਬੰਧਿਤ ਹੈ, ਇਸ ਦੀ ਇੱਕ ਬਹੁਤ ਵੱਡੀ ਮਿਸਾਲ ਹੈ ਗੁਰੂ ਨਾਨਕ ਦੇਵ ਜੀ ਦੀ ਰਚਨਾ ਬਾਬਰ ਬਾਣੀ। ਇਸ ਵਿੱਚ ਜਿਹੜੇ ਵੇਲੇ ਬਾਬਰ ਹਿੰਦੁਸਤਾਨ ਤੇ ਆਇਆ, ਉਸਨੇ ਜੋ ਜੋ ਅੱਤਿਆਚਾਰ ਕੀਤੇ, ਸਾਡੀ ਜਨਤਾ ਦੇ ਉੱਤੇ ਉਹਦਾ ਕੀ ਪ੍ਰਭਾਵ ਹੋਇਆ, ਉਸ ਵੇਲੇ ਕੀ ਸਥਿਤੀਆਂ ਸਨ ਹਿੰਦੁਸਤਾਨ ਦੀਆਂ, ਇਹ ਸਭ ਚੀਜ਼ਾਂ ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਵਿੱਚ ਲਿਖੀਆਂ ਹਨ ਅਤੇ ਉਹਨਾਂ ਨੇ ਉਸ ਤੇ ਕਰਾਰਾ ਵਿਅੰਗ ਵੀ ਕੀਤਾ ਹੈ। ਤਾਂ ਇਹ ਇੱਕ ਚੰਗੇ ਸਾਹਿਤਕਾਰ ਦਾ ਗੁਣ ਹੈ। ਅਗਲਾ ਸਾਡਾ TOPIC ਹੈ ਜੀ ਸਾਹਿਤ ਅਤੇ ਦਰਸ਼ਨ। ਦਰਸ਼ਨ ਦਾ ਅਰਥ ਹੈ ਠੋਸ ਵਿਚਾਰਧਾਰਾ। ਦਰਸ਼ਨ ਦਾ ਕੀ ਅਰਥ ਹੁੰਦਾ ਹੈ ਜੀ? ਠੋਸ ਵਿਚਾਰਧਾਰਾ। ਹਰ ਇੱਕ ਸਾਹਿਤਕਾਰ ਦੀ ਆਪਣੀ ਦ੍ਰਿਸ਼ਟੀ ਹੈ। ਜਿਹੜਾ ਵੀ ਕੋਈ ਸਾਹਿਤਕਾਰ ਹੈ, ਇੱਕ ਵਿਅਕਤੀ ਹੈ, ਸਭ ਦੀ ਆਪਣੀ ਦ੍ਰਿਸ਼ਟੀ ਹੁੰਦੀ ਹੈ, ਆਪਣਾ ਐਟੀਟਿਊਡ ਹੁੰਦਾ ਹੈ ਚੀਜ਼ਾਂ ਨੂੰ ਵੇਖਣ ਦਾ ਅਤੇ ਉਹਨਾਂ ਦਾ ਆਪਣਾ ਹੀ ਇੱਕ ਦਰਸ਼ਨ, ਆਪਣੀ ਹੀ ਇੱਕ ਠੋਸ ਵਿਚਾਰਧਾਰਾ ਹੁੰਦੀ ਹੈ। ਕਿਸੇ ਸਾਹਿਤਕਾਰ ਦਾ ਦਰਸ਼ਨ ਵਿਚਾਰਵਾਦੀ ਹੋ ਸਕਦਾ ਹੈ ਅਤੇ ਪਦਾਰਥਵਾਦੀ ਵੀ। ਕਿ ਹਰ ਸਾਹਿਤਕਾਰ ਦਾ ਆਪੋ ਆਪਣਾ ਦਰਸ਼ਨ ਹੈ, ਕੋਈ ਵਿਚਾਰਵਾਦੀ ਦਰਸ਼ਨ ਦਾ ਹੈ ਤੇ ਕੋਈ ਪਦਾਰਥਵਾਦੀ ਦਰਸ਼ਨ ਦਾ ਹੈ। ਸਾਹਿਤਕਾਰ ਦਾ ਦਰਸ਼ਨ ਸਾਹਿਤ ਨੂੰ ਪ੍ਰਭਾਵਿਤ ਕਰਦਾ ਹੈ। ਕਿ ਸਾਹਿਤਕਾਰ ਦਾ ਜੋ ਦਰਸ਼ਨ ਹੁੰਦਾ ਹੈ, ਉਹ ਹਮੇਸ਼ਾ ਸਾਹਿਤ ਨੂੰ ਪ੍ਰਭਾਵਿਤ ਕਰਦਾ ਹੈ। ਦੋਨੋਂ ਹੀ ਚੀਜ਼ਾਂ ਲੋਕਾਂ ਨਾਲ ਜੁੜੀਆਂ ਹੋਈਆਂ ਹਨ, ਕਿ ਚਾਹੇ ਦਰਸ਼ਨ ਹੈ, ਸਾਡੀ ਠੋਸ ਵਿਚਾਰਧਾਰਾ ਹੈ, ਚਾਹੇ ਸਾਡੀ ਸਾਹਿਤ ਹੈ, ਇਹ ਦੋਨੋਂ ਚੀਜ਼ਾਂ ਹੀ ਸਮਾਜ ਨਾਲ ਜੁੜੀਆਂ ਹਨ।
ਸਾਇ ਆਪਣਾ ਦਰਸ਼ਨ ਹੈ ਕਿ ਸਿਧਾਂਤਕ ਚਿੰਤਨ ਹੈ, ਸੱਚਾਈ ਦੀ ਖੋਜ ਕਰਨਾ ਹੀ ਦਰਸ਼ਨ ਹੈ। ਕਿ ਇੱਕ ਕਿਸੇ ਗੱਲ ਦਾ ਚਿੰਤਨ, ਇੱਕ ਠੋਸ ਵਿਚਾਰਧਾਰਾ, ਸੱਚਾਈ ਦੀ ਖੋਜ, ਇਹ ਚੀਜ਼ਾਂ ਦਰਸ਼ਨ ਦੇ ਵਿੱਚ ਆਉਂਦੀਆਂ ਹਨ। ਜਿਹੜੇ ਇਹਨਾਂ ਚੀਜ਼ਾਂ ਦੇ ਉੱਤੇ ਪੂਰੇ ਉਤਰਦੇ ਹਨ, ਉਹਨਾਂ ਨੂੰ ਅਸੀਂ ਦਾਰਸ਼ਨਿਕ ਕਹਿੰਦੇ ਹਾਂ ਅਤੇ ਇਹੋ ਜਿਹੇ ਵਿਚਾਰਾਂ ਨੂੰ ਹੀ ਸਾਹਿਤ ਵਿੱਚ ਪ੍ਰਗਟ ਕੀਤਾ ਜਾਂਦਾ ਹੈ। ਸਾਡੇ ਸਾਹਿਤ ਵਿੱਚ ਵੀ ਇੱਕ ਚਿੰਤਨ ਦਾ ਜ਼ਿਕਰ ਹੁੰਦਾ ਹੈ, ਸੱਚਾਈ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ। ਅਸੀਂ ਪੜ੍ਹ ਕੇ ਆਏ ਸੀ ਕਿ ਸਾਹਿਤ ਦਾ ਸਰੂਪ ਸਤਿਅਮ ਸ਼ਿਵਮ ਸੁੰਦਰਮ ਹੁੰਦਾ ਹੈ ਅਤੇ ਇਹਦੇ ਵਿੱਚ ਸੱਤ ਸੱਚ ਵੀ ਪ੍ਰਗਟ ਕੀਤਾ ਜਾਂਦਾ ਹੈ। ਉਦਾਹਰਨ ਵਜੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਕਈ ਦਾਰਸ਼ਨਿਕ ਸਿਧਾਂਤ ਹਨ। ਕਈ ਦਾਰਸ਼ਨਿਕ ਸਿਧਾਂਤ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚ ਪ੍ਰਗਟ ਹੋਏ ਹਨ। ਸਾਹਿਤ ਦਰਸ਼ਨ ਨੂੰ ਲੋਕਾਂ ਤੱਕ ਰੁਚੀਕਰ ਢੰਗ ਨਾਲ ਪਹੁੰਚਾਉਂਦਾ ਹੈ। ਦੇਖੋ ਜੀ, ਦਰਸ਼ਨ ਕੀ ਹੈ? ਇੱਕ ਠੋਸ ਵਿਚਾਰਧਾਰਾ ਹੈ, ਸੱਚ ਹੈ, ਇੱਕ ਚਿੰਤਨ ਹੈ। ਤੇ ਜਿਹੜਾ ਸਾਹਿਤ ਹੁੰਦਾ ਨਾ, ਉਹ ਦਰਸ਼ਨ ਨੂੰ ਲੋਕਾਂ ਤੱਕ ਰੁਚੀਕਰ ਢੰਗ ਨਾਲ ਪਹੁੰਚਾਉਂਦਾ ਹੈ। ਜਿਵੇਂ ਕਿ ਸਦਾ ਸੱਚ ਬੋਲਣਾ, ਨਿਮਰਤਾ ਧਾਰਨ ਕਰਨੀ, ਮੰਦੇ ਕੰਮ ਨਾ ਕਰਨੇ, ਇਹ ਇੱਕ ਦਰਸ਼ਨਵਾਦੀ ਗੱਲਾਂ ਹਨ। ਪਰ ਇਹਨਾਂ ਨੂੰ ਜੇ ਆਪਾਂ ਸਿਰਫ ਐਵੇਂ ਸਟ੍ਰੇਟ ਬੋਲਾਂਗੇ ਤਾਂ ਇਹ ਥੋੜ੍ਹਾ ਬੋਰਿੰਗ ਸਾਊਂਡ ਕਰਦੀਆਂ ਨੇ। ਅਤੇ ਜਿਹੜਾ ਸਾਹਿਤ ਹੁੰਦਾ ਉਸ ਦੇ ਵਿੱਚ ਇਸ ਨੂੰ ਰੁਚੀਕਰ ਢੰਗ ਨਾਲ ਪੇਸ਼ ਕੀਤਾ ਜਾਂਦਾ ਹੈ। ਜਿਵੇਂ ਇੱਕ ਕੋਈ ਵੀ ਮੁੱਦਾ ਲੈ ਕੇ ਉਹਦੇ 'ਤੇ ਕੋਈ ਕਹਾਣੀ ਰਚਨਾ ਕਰ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਸਾਨੂੰ ਦਿਖਾਇਆ ਜਾਂਦਾ ਹੈ ਹਾਂ ਕਿ ਚੰਗੇ ਕੰਮ ਕਰਨ ਵਾਲੇ ਨਾਲ ਹਮੇਸ਼ਾ ਚੰਗਾ ਹੀ ਹੁੰਦਾ ਹੈ, ਜੋ ਮਾੜਾ ਕਰੇਗਾ ਉਸ ਦਾ ਅੰਤ ਮਾੜਾ ਹੀ ਹੋਏਗਾ। ਤਾਂ ਅਸੀਂ ਇੱਕ ਇੰਟਰਸਟ ਦੇ ਨਾਲ ਉਹਨਾਂ ਚੀਜ਼ਾਂ ਨੂੰ ਪੜ੍ਹਦੇ ਹਾਂ ਅਤੇ ਸਾਡਾ ਕੀ ਹੈ, ਸਾਨੂੰ ਸਿੱਖਿਆ ਵੀ ਮਿਲਦੀ ਹੈ, ਜੋ ਕਿ ਸਾਹਿਤ ਦਾ ਉਦੇਸ਼ ਹੀ ਹੈ, ਸੇਧ ਵੀ ਦੇਣਾ ਅਤੇ ਸੋਚ ਵੀ ਦੇਣਾ। ਸੋ ਇਹ ਸੀ ਜੀ ਸਾਡਾ ਅੱਜ ਦਾ TOPIC. ਕੱਲ੍ਹ ਅਸੀਂ ਪੜ੍ਹਾਂਗੇ ਸਾਹਿਤ ਪ੍ਰਗਟਾਅ ਦੀਆਂ ਵਿਧੀਆਂ, ਪ੍ਰਗੀਤਕ, ਬਿਰਤਾਂਤਕ ਅਤੇ ਨਾਟਕੀ। ਤੋਂ ਮਿਲਦੇ ਹਾਂ ਜੀ ਕੱਲ੍ਹ। I hope ਤੁਹਾਨੂੰ ਅੱਜ ਦਾ ਲੈਕਚਰ ਚੰਗਾ ਲੱਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ।